Ludhiana ਦੇ ਮਲੇਰਕੋਟਲਾ ਰੋਡ ਤੇ Ludhiana ਭਾਜਪਾ ਦੇ ਵੱਲੋਂ ਨਵੇਂ ਵਰਕਰਾਂ ਦੀ ਨਿਯੁਕਤੀ ਕੀਤੀ ਗਈ ਹੈ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਤੋਂ ਆਏ ਹੋਏ ਵਰਕਰਾਂ ਨੂੰ ਭਾਜਪਾ ਸੂਬਾ ਜਨਰਲ ਸਕੱਤਰ ਪਰਮਿੰਦਰ ਬਰਾੜ ਦੀ ਅਗਵਾਈ ਹੇਠ ਸ਼ਾਮਲ ਕੀਤਾ ਗਿਆ। ਇਸ ਮੌਕੇ Ludhiana ਦਿਹਾਤੀ ਦੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ।
ਆਮ ਆਦਮੀ ਪਾਰਟੀ, ਕਾਂਗਰਸ, ਸ਼ਿਵ ਸੈਨਾ, ਸਾਰੀਆਂ ਪਾਰਟੀਆਂ ਨੂੰ ਛੱਡ ਕੇ ਅੱਜ ਚੰਗੇ ਨੌਜਵਾਨ, ਪ੍ਰਿੰਸੀਪਲ, ਪੜ੍ਹੇ ਲਿਖੇ, ਸਮਾਜ ਸੇਵੀ, ਇੰਡਸਟਰੀਲਿਸਟ, ਹਰ ਵਰਗਾਂ ਤੋਂ ਲੋਕ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁੜੇ ਹੈ। ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਜਿਵੇਂ ਦੇਸ਼ ਦੇ ਵਿੱਚ ਨੌਂ ਸਾਲ ਤੋਂ ਸਰਕਾਰ ਕੰਮ ਰਹੀ ਉਹਨੂੰ ਦੇਖਦੇ ਹੋਏ, ਇੱਕ ਵਿਕਲਪ ਦੇਖਦੇ ਹੋਏ ਕਿ ਪੰਜਾਬ ਨੂੰ ਸਹੀ ਲੀਹਾਂ ਤੇ ਲਿਆ ਸਕਦਾ ਤੇ ਭਾਰਤੀ ਜਨਤਾ ਪਾਰਟੀ ਲਿਆ ਸਕਦੀ ਹੈ, ਇਹ ਸਭ ਨੂੰ ਦੇਖਦੇ ਹੋਏ ਅੱਜ ਪਰਿਵਾਰ ਦੇ ਵਿੱਚ ਵਾਧਾ ਹੋਇਆ। ਤੁਸੀਂ ਸਾਰੇ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ 'ਚ ਹਰ ਰੋਜ਼ ਕਿਸੇ ਨਾ ਕਿਸੇ ਪੱਧਰ ਤੇ ਜੁਆਇਨਿੰਗ ਹੋ ਰਹੀ ਹੈ। ਉਸੇ ਤਹਿਤ ਅੱਜ ਅਸੀਂ ਲੁਧਿਆਣੇ ਗਿੱਲ ਹਲਕੇ ਦੇ ਵਿੱਚ ਆਏ ਸੀ ਤੇ ਵੱਡੇ ਪਰਿਵਾਰ ਸਾਨੂੰ ਜੁਆਇਨ ਕੀਤੇ। ਸੌਵਾਂ ਦੀ ਤਾਦਾਦ ਦੇ ਵਿੱਚ ਅੱਜ ਅਸੀਂ ਇੱਥੇ ਨੌਜਵਾਨ, ਬਜ਼ੁਰਗ, ਸਾਥੀ, ਭੈਣਾਂ ਸਾਰੇ ਜੁਆਇਨ ਕੀਤੇ।
ਅੱਜ ਗਿੱਲ ਹਲਕੇ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਆ ਤਾਂ ਜੋ ਅਸੀਂ ਜੋ ਸਾਡੇ ਪਰਿਵਾਰ ਦੇ ਵਿੱਚ ਸਾਡੇ ਗਿੱਲ ਹਲਕੇ ਤੋਂ ਸ਼ਾਮਲ ਹੋ ਰਹੇ ਨੇ ਸਾਡੇ ਭਰਾ, ਭੈਣ ਅਤੇ ਵੀਰ ਮੇਰੇ, ਉਹਨਾਂ ਦਾ ਸਵਾਗਤ ਵੀ ਕਰਦੇ ਹਾਂ ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਾਈ ਪਰਮਿੰਦਰ ਬਰਾੜ ਜੀ, ਜੋ ਸਾਡੇ ਮਹਾਮੰਤਰੀ ਨੇ, ਉਹ ਉਚੇਚੇ ਤੌਰ 'ਤੇ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਨੂੰ ਕੱਲ੍ਹ ਮੈਸੇਜ ਲਗਾਇਆ ਸੀ ਵੀ ਅਸੀਂ ਸਾਡੇ ਬੰਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਅਤੇ ਤੁਸੀਂ ਆ ਕੇ ਉਹਨਾਂ ਨੂੰ ਸ਼ਾਮਲ ਕਰੋ। ਇਹਨਾਂ ਨੇ ਸਾਨੂੰ ਉਸੇ ਟਾਈਮ ਕਿਹਾ ਵੀ ਜਦੋਂ ਮਰਜ਼ੀ ਟਾਈਮ ਰੱਖੋ ਅਤੇ ਸਾਡੇ ਨਿੱਕੇ ਜਿਹੇ ਸੁਨੇਹੇ 'ਤੇ ਪਹੁੰਚੇ, ਇਹਨਾਂ ਨੇ ਸ਼ਾਮਲ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਅਤੇ ਆਪਦੇ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਵੀ Ludhiana ਰੂਰਲ ਦੀ ਟੀਮ ਜਿਹੜੀ ਆਪਾਂ ਇਕੱਠੇ ਹੋ ਕੇ ਬਣਾ ਰਹੇ ਹਾਂ ਅਤੇ ਇਸ ਦੇ ਵਿੱਚ ਕੰਮ ਕਰਾਂਗੇ ਤਾਂ ਇਕੱਠੇ ਕਰਾਂਗੇ, ਤੁਹਾਨੂੰ ਮਾਣ ਸਤਿਕਾਰ ਇਸ ਪਾਰਟੀ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਮਿਲੇਗਾ।
ਅਤੇ ਬਰਾੜ ਸਾਹਿਬ ਨੇ ਸਾਨੂੰ ਜੁਆਇਨ ਕੀਤਾ ਅਤੇ ਅਸੀਂ ਬੀ ਜੇ ਪੀ ਦੀਆਂ ਨੀਤੀਆਂ ਸਮਝ ਕੇ ਤਾਂ ਹੀ ਬੀ ਜੇ ਪੀ 'ਚ ਸ਼ਾਮਲ ਹੋਏ।
ਕੀ ਨੀਤੀਆਂ ਕੀ ਸਮਝ ਕੇ ਸ਼ਾਮਿਲ ਹੋਏ?
ਸਾਨੂੰ ਇਹਨਾਂ ਦੇ ਕੰਮ ਬਹੁਤ ਵਧੀਆ ਲੱਗੇ ਜੀ ਅਤੇ ਸੈਂਟਰ 'ਚ ਕੰਮ ਬਹੁਤ ਵਧੀਆ ਹੋ ਰਹੇ ਨੇ। ਹਾਂ, ਇਸ ਕਰ
ਆਉਣ ਵਾਲੇ ਟਾਈਮ 'ਚ ਪੰਜਾਬ 'ਚ ਵੀ ਤੁਸੀਂ ਚਾਹੁੰਦੇ ਹੋ ਵੀ ਵਧੀਆ ਸਰਕਾਰ?
ਹਾਂਜੀ ਹਾਂ, ਅਸੀਂ ਪੂਰੀ ਮਿਹਨਤ ਕਰਾਂਗੇ ਨਾਲ ਰਲ ਕੇ ਅਤੇ ਵੀ ਵਧੀਆ ਕੰਮ ਹੋਣ ਇੱਥੇ ਪੰਜਾਬ 'ਚ ਵੀ।
ਠੀਕ ਠੀਕ ਹੈ।
ਇੱਥੇ ਸਾਨੂੰ ਬਹੁਤ ਵਧੀਆ ਲੱਗਿਆ, ਕੰਮ ਬਹੁਤ ਵਧੀਆ ਲੱਗੇ ਅਤੇ ਨਾਲੇ ਸਾਡਾ ਬਹੁਤ ਸਵਾਗਤ ਹੈ ਔਰ ਸਾਨੂੰ ਲੱਗਿਆ ਵੀ ਸਾਡੇ ਜਿਹੜੇ ਇੰਨੇ ਸਾਲ ਦਾ ਮੁੱਲ ਆ ਉੱਥੇ ਤਾਂ ਚੱਲ ਨਹੀਂ ਪਿਆ, ਪਰ ਇੱਥੇ ਅੱਜ ਸਾਨੂੰ ਬਹੁਤ ਉਮੀਦ ਹੈ ਕਿ ਸਾਡਾ ਸਾਡਾ ਜਿਹੜਾ ਕੰਮ ਆ ਉਹਦਾ ਮੁੱਲ ਪਊਗਾ। ਇੱਕ ਵਾਰੀ ਜੀ ਜਾਨ ਨਾਲ ਪੂਰਾ ਜ਼ੋਰ ਲਾਵਾਂਗੇ, ਬਾਕੀ ਪਾਰਟੀ ਦੀ ਮਰਜ਼ੀ ਹੈ ਜੀ, ਹਾਈ ਕਮਾਂਡ ਦੀ ਮਰਜ਼ੀ।
ਕਿਹਨਾਂ ਦੀ ਅਗਵਾਈ ਹੇਠ ਸ਼ਾਮਲ ਹੋਏ ਹੋ?
ਅਸੀਂ ਇੱਥੇ ਰਮਿੰਦਰ ਸਿੰਘ ਜੀ ਦੇ ਹਾਂ ਅਤੇ ਬਰਾੜ ਸਾਹਿਬ ਅੱਜ ਸ਼ਾ ਆਏ ਨੇ, ਉਹਨਾਂ ਦੇ ਨਾਲ ਅਸੀਂ ਅੱਜ ਇੱਥੇ ਸ਼ਾਮਿਲ ਹੋਏ ਹਾਂ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।